ਤੋਂ ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਕੋਠੇ ਪਿਪਲੀ ਪਿੰਡ ਮਹਿਰਾਜ ਬਾਈ ਗੁਰਪ੍ਰੀਤ ਦੇ ਘਰੋਂ ਇੱਕ ਆਪਾਂ ਚੰਗੀ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ, ਜਿਹਦਾ ਮਾਂ ਦਾ ਦੁੱਧ ਵੀ ਮਿੱਤਰੋ ਬਹੁਤ ਚੰਗਾ। ਕਹਿਣ ਦੀਆਂ ਗੱਲਾਂ ਨਹੀਂ, ਹਕੀਕਤ ਦੇ ਵਿੱਚ ਹੈ। ਇਹ ਨਹੀਂ ਹੋ ਸਕਦਾ ਵੀ ਆਪਾਂ ਕਹਿ ਦਈਏ ਤੇ ਕੋਈ ਆ ਕੇ ਕਹਿ ਦੇ ਵੀ ਦਿਖਾ ਬਾਈ। ਕੱਦ ਦਰਮਿਆਨੇ ਦੀ, ਪਹਿਲੇ ਸੂਏ ਸੂਣ ਵਾਲੀ ਝੋਟੀ, ਚੰਗੀ ਝੋਟੀ ਆਪਾਂ ਕਹਿ ਸਕਦੇ ਹਾਂ। ਕੱਦ ਬਹੁਤਾ ਵੱਡਾ ਹੈ ਨਹੀਂ, ਕਈ ਭਰਾ ਦੂਰੋਂ ਚੱਲ ਕੇ ਆ ਜਾਣ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ, ਮੂਠੀ ਵਾਲਾ ਥਣ ਹੈ ਤੇ ਸਿੰਗਾਂ ਦੀ ਸ਼ੇਪ ਵੀ ਸੋਹਣੀ ਹੈ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਇੱਕ ਵਾਰੀ ਤੋਰ ਕੇ ਦਿਖਾਵਾਂਗੇ, ਫਿਰ ਇਹਦੀ ਮਾਂ ਵੀ ਦਿਖਾਵਾਂਗੇ ਤੇ ਵੀ ਮਾਂ ਨੇ ਕਿੰਨਾ ਦੁੱਧ ਕੱਢਿਆ, ਕਿਹੜੇ ਇਹ ਸਿਮਣ ਦੀ ਹੈ। ਤੇ ਮਾਂ ਦਾ ਮੈਨੂੰ ਐ ਲੱਗਦਾ ਵੀ ਉਹ ਟੀਕਾ ਮੇਰਾ ਹੀ ਲਾਇਆ, ਕਿਉਂਕਿ ਇਹ ਤੋਂ ਪਹਿਲਾਂ ਆਪਾਂ ਮਿੱਤਰੋ ਡਾਕਟਰੀ ਆਪਾਂ ਹੀ ਕਰਦੇ ਸੀ ਤੇ ਹੁਣ 2-3 ਸਾਲਾਂ ਦੀ ਆਪਾਂ ਥੋੜ੍ਹੀ ਜਿਹੀ ਘਟਾਈ ਸੀ। ਹੁਣ ਆਪਣਾ ਜਿਹੜਾ ਨਾਲ ਮਿੱਤਰ ਹੁੰਦਾ ਉਹ ਕਰਦਾ। ਮੈਨੂੰ ਲੱਗਦਾ ਵੀ ਉਸ ਭਾਈ ਦਾ ਟੀਕਾ ਲੱਗਿਆ ਵਾ ਇਹਦੇ ਗਾਹਾਂ, ਤੇ ਇਹਦੀ ਮਾਂ ਦਾ ਜਿਹੜਾ ਟੀਕਾ ਸੀ ਉਹ ਆਪਣਾ ਲਾਇਆ ਵਾ ਸੀ। ਮੋੜ ਲਿਓ ਜੀ। ਕੱਦ ਕਾਠ ਦਰਮਿਆਨਾ, ਵਜਨ ਚੰਗਾ, ਚੰਗੀ ਸੰਭੀ ਵੀ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਸੋਹਣਾ ਥਣ ਹੈ। ਜਿਵੇਂ ਪਹਿਲਣਾਂ ਨੇ, ਥਣਾਂ ਦਾ ਗੈਪ ਸਾਈਜ਼ ਬਹੁਤ ਚੰਗਾ, ਫਿਕਸ ਹਵਾਨੇ ਦੀ ਹੈ। ਦੁੱਧ ਪਹਿਲੇ ਸੂਏ ਉਮੀਦ ਹੈ ਵੀ 12-13 ਲੀਟਰ ਕੱਢੂਗੀ। ਅੱਗੇ ਤੁਹਾਡੀ ਸਮਝ ਹੈ, ਸਾਂਭ ਸੰਭਾਲ ਹੈ ਤੇ ਜਿਹੜੇ ਹਿਸਾਬ ਨਾਲ ਮਾਂ ਨੇ ਦੁੱਧ ਕੱਢਿਆ। ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂ ਬਾਈ ਗੁਰਪ੍ਰੀਤ, ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰੇ, ਹੋਰ ਆਪਣਾ ਦੱਸੋ?
ਠੀਕ ਹੈ ਸਿੱਧਾ?
ਬਹੁਤ ਵਧੀਆ।
ਆਪਣਾ ਹੈਗਾ ਜਾਂ ਕਿਹੜਾ ਘਰ ਪਿਪਲੀ ਤੇ ਟੱਲ ਵਾਲੀ ਦੇ ਵਿਚਾਲੇ ਆ, ਸੂਏ ਦੇ ਨਾਲ ਆ ਹਨਾ,
ਇਹ ਹਾਂ ਵਿਚਾਲੇ ਵੀਰੇ, ਸੂਆ ਸਾਹਮਣੇ ਆਪਣੇ। ਹਾਂ, ਖੰਭਾ ਆਪਣੇ ਖੇਤ 'ਚ ਖੰਭਾ ਲੱਗਿਆ ਵੱਡਾ ਟਾਵਰ।
ਵੱਡਾ ਟਾਵਰ ਲੱਗਿਆ ਹਨਾ।
ਹਾਂ ਹਾਂ ਹਾਂ।
ਦਿਖਾ ਦਈਏ ਮਾੜਾ ਜਿਹਾ, ਉਹ ਥੋੜਾ ਜਿਹਾ ਦੀਂਦਾ। ਠੀਕ ਹੈ। ਇਹਦੀ ਮਾਂ ਆਹ
ਇਹਦੀ ਹਾਂ ਇਹ ਹੈ।
ਮਾਂ ਵਾਲੇ ਸਿੰਗਾ ਹਨਾ, ਮਾਂ ਵਾਲੇ ਥਣ ਹੈ ਤੇ ਸਰੀਰ ਦੀ ਬਣਤਰ ਵੀ ਮਾਂ ਵਾਲੀ ਆ ਸੇਮ।
ਹਾਂ
ਇਹ ਮੈਨੂੰ ਲੱਗਦਾ ਵੀ ਹਾਂ
ਹਾਂ, ਮਾਂ ਦੀ ਇਹ ਪਹਿਲੇ ਸੂਏ ਦੀ ਬਈ, ਇਹ ਹੁਣ ਇਹਦਾ ਤੀਜਾ ਸੂਆ ਚੱਲਦਾ।
ਦੂਜੇ ਸੂਏ ਦੀ
ਦੂਜੇ ਸੂਏ ਦੀ ਕੱਟੀ ਇੱਧਰ ਖੜੀ।
ਆਹ।
ਹਾਂ,
ਠੀਕ ਆ। ਤੇ ਉਹ ਪਰਲੀ ਸਿਰੇ ਵਾਲੀ, ਠੀਕ ਆ।
ਉਹ ਖੜੀ ਉੱਧਰ ਖੜੀ, ਉਹ ਪਰੇ ਪਰੇ ਖੜੀ, ਪਰੇ ਖੜੀ ਉਹ ਸਿਰੇ ਤੇ।
ਓਕੇ ਓਕੇ ਓਕੇ, ਜਗ੍ਹਾ ਭੀੜੀ ਆ ਥੋੜੀ ਜਿਹੀ ਹਨਾ।
ਹਾਂ ਹਾਂ, ਜਗ੍ਹਾ ਦੀ ਤੰਗੀ ਕਰਕੇ ਯਾਰ ਥੋੜਾ ਜਿਹਾ।
ਇਹਨੇ ਹੁਣ ਮਾਂ ਦੀ ਗੱਲ ਕਰਕੇ, ਜਿਵੇਂ ਮਾਂ ਨੇ ਦੁੱਧ ਚੰਗਾ ਕੱਢਿਆ ਤੇ ਮਾਂ ਦਾ ਕਿੰਨਾ ਦੁੱਧ ਸੀ ਸੱਜਰ ਥੱਲੇ?
ਮਾਂ ਦਾ ਯਾਰ 19.5 ਕਿਲੋ ਸੀ।
19.5।
19.5।
ਮੰਨ ਲਾ ਵੀ ਹੁਣ ਕਿੰਨਾ ਚਿਰ ਹੋ ਗਿਆ ਸੂਈ ਆ ਬੱਚਾ?
ਹੁਣ ਹਾਂ 3 ਮਹੀਨੇ ਹੋ ਗਏ ਬਈ। ਹਾਂ, ਇਹ ਬੱਚਾ
ਠੀਕ ਆ। ਹੁਣ ਕਿੰਨਾ ਕੁ ਦੁੱਧ ਹੋਊ?
ਹੁਣ ਇਹਦੇ ਥੱਲੇ ਯਾਰ ਤੋਲਮਾ ਕੰਡੇ ਵਾਲਾ 18 ਕਿਲੋ ਦੁੱਧ ਆ।
18 ਕਿਲੋ।
ਹਾਂ, ਅੱਜ ਨਵੇਂ ਦੁੱਧ ਹੁੰਦੀ ਹੈ, ਹੀਟ ਚ ਆਈ।
ਹੀਟ 'ਚ ਆ ਗਈ। ਠੀਕ ਹੈ। ਹਾਂ, ਕਈ ਭਰਾ 18 ਨੂੰ 20 ਨੂੰ ਬਾਹਲਾ ਮੰਨਦੇ ਆ, ਜਿਨ੍ਹਾਂ ਦੀਆਂ 10 12 ਦਿੰਦੀਆਂ ਹਨਾ,
ਨਹੀਂ, ਹਾਂ ਪੈ ਜਾਂਦਾ ਫਰਕ ਬਈ ਜਿਹੜਾ ਬੰਦਾ।
ਜਿਨ੍ਹਾਂ ਦੀਆਂ 10 ਤੋਂ 11 ਆਉਂਦੀਆਂ ਨਾ, ਉਹਨਾਂ ਨੂੰ ਐ ਲੱਗਦਾ ਵੀ ਜੇ 18 ਦਾ ਨਾਂ ਲੈਂਦੇ ਆ, 20 ਦਾ ਨਾਂ ਲੈਂਦੇ ਆ, ਅਗਲਾ ਕਹਿੰਦਾ ਵੀ ਊਂ ਹੀ ਬਣਾਈ ਜਾਂਦੇ ਆ ਹਨਾ।
ਹਾਂ ਹਾਂ, ਵੀ ਹਾਂ ਯਾਰ ਪਤਾ ਨਹੀਂ ਕਿੰਨਾ ਕੁ ਬਾਹਲਾ ਹੈਗਾ। ਨਹੀਂ, ਇਹ ਆਪਣਾ ਮਤਲਬ ਇਹਦੀ ਵੀ ਦੇਖ, ਮਤਲਬ ਦੇਖਣੇ ਕਿੰਨੇ ਖੁਸ਼ੀ ਦੇ ਤੌਰ ਤੇ ਆਪਾਂ ਚਵਾਈ ਦਿਖਾ ਦਿਆਂਗੇ, ਉਹ ਗੱਲ ਨਹੀਂ ਕੋਈ ਚਵਾਈ ਵੈਸੇ ਕਿਸੇ ਦਾ ਮਨ ਆਪਦੇ ਉਹ ਵੀ
ਹਾਂ, ਵੀ ਜੇ ਕੋਈ ਮੰਨ ਲਾ ਵੈਸੇ ਲਾਈਵ ਚ ਬਾਈ ਨਾ ਕਰ ਦਈਏ ਕਿਤੇ
ਹਾਂ ਕਰਦੇ ਕੋਈ ਚੱਕਰ ਨਹੀਂ ਗੱਲ, ਕੋਈ ਗੱਲ
ਹਨਾ, ਦਿਖਾ ਦਈਏ ਵੀ ਮਾਂ ਥੱਲੇ ਕਿੰਨਾ ਹਨਾ। ਦੋਸਤੋ ਰੱਬ ਸੁੱਖ ਰੱਖੇ, ਜੇ ਸਾਡਾ ਮੂਡ ਬਣਿਆ ਤਾਂ ਮਾਂ ਦੀ ਚਵਾਈ ਵੀ ਦਿਖਾ ਦਿਆਂਗੇ, ਕਿਉਂਕਿ ਮਾਂ ਦੀ ਜਿਹੜੀ ਸਰੀਰ ਦੀ ਬਣਤਰ ਹੈ, ਧੀ ਦੀ ਜਮਾ ਸੇਮ ਹੀ ਆ, ਸਿੰਗ ਵੀ ਉਹੀ ਆ, ਥਣ ਲੇਵਾ ਵੀ ਉਹੀ ਆ। ਤੇ ਊਂ ਜਿਵੇਂ ਲੇਵਾ 18 ਲੀਟਰ ਉਵੇਂ ਦੀਂਦਾ ਨਹੀਂ ਹਨਾ, ਵੀ ਐਂ ਲੱਗਦਾ ਵੱਧ ਤੋਂ ਵੱਧ 13 14 ਹੋਊ ਹਨਾ।
ਹਾਂ ਖੜੇ ਆ ਪਿੱਛੇ ਜਿਹੇ ਦਿਖਾਈ ਮਾੜਾ ਜਿਹਾ, ਇੱਧਰ ਵੀ ਦਿਖਾ ਦੇ, ਚੱਲ ਕੋਈ ਨੀ।
ਮਾਂ ਤਾਂ ਮਿੱਤਰੋ ਇਹ ਵੈਸੇ ਹੀ ਦਿਖਾ ਰਹੇ ਆ, ਵੇਚਣੀ ਧੀ ਆ ਹਨਾ।
ਹਾਂ ਹਾਂ ਹਾਂ
ਹੁਣ ਆਪਾਂ ਧੀ ਦੀ ਗੱਲ ਕਰਦੇ ਆ, ਇਹ ਮਾਂ ਤਾਂ ਮੈਨੂੰ ਲੱਗਦਾ ਆਪਣੇ ਟੀਕੇ ਦੀ ਆ ਲੱਗਦਾ ਹਨਾ।
ਹਾਂ ਹਾਂ। ਇਹ ਹਾਂ, ਇਹ ਆ ਆਪਣੇ ਟੀਕੇ ਦੀ।
ਠੀਕ ਆ, ਆਹ ਮੈਨੂੰ ਲੱਗਦਾ ਜੱਸੀ ਤੇ ਲੱਗਿਆ।
ਇਹ ਜੱਸੇ ਨੇ ਲਾਇਆ ਸੀਗਾ ਤੇ ਇਹਦੇ ਹੁਣ ਟੀਕਾ ਵੀ ਇਹਦੇ ਵੀ ਹੁਣ ਜਿਹੜਾ ਭਰਿਆ ਹੋਇਆ ਉਹ ABC ਦਾ ਟੀਕਾ।
ਹਾਂ, ABC ਦਾ, ABC ਦਾ।
ਹਾਂ ਹਾਂ।
ਓਕੇ। ਤੇ ਮੰਨ ਲਓ ਵੀ ਇਹਨੇ ਪਹਿਲੇ ਸੂਏ ਸੂਣਾ, ਜਿਹੜੇ ਹਿਸਾਬ ਨਾਲ ਉਹਦਾ ਪਹਿਲੇ ਸੂਏ ਦੁੱਧ ਕਿੰਨਾ ਸੀ?
ਉਹਦਾ 12 ਲੀਟਰ ਦੁੱਧ ਸੀਗਾ ਪਹਿਲੇ ਸੂਏ ਉਹਦੀ, ਇਹਦੀ ਮਾਂ ਦਾ।
ਠੀਕ ਹੈ, ਹਾਂ ਠੀਕ ਹੈ,
ਹਾਂ, 12 ਤੋਂ ਉੱਤੇ ਹੀ ਸੀਗਾ, 12 ਲੀਟਰ ਦੁੱਧ ਸੀਗਾ।
12 ਤੋਂ ਉਮੀਦ ਆ ਵੀ 12 ਕੱਢੂਗੀ।
ਮੈਨੂੰ ਤਾਂ ਪੂਰੀ ਉਮੀਦ ਆ, 100% ਵਾਲੀ ਗੱਲ ਆ ਵੀ 12 ਵੀ 12 ਨਾ ਵੀ 11 ਤਾਂ ਹੈਗਾ ਨਾ ਪੱਕਾ, ਠੀਕ ਆ, ਜਿਹੜੇ ਹਿਸਾਬ ਨਾਲ ਤਿਆਰੀ ਜਾਂ ਉਹਦੀ ਮਾਂ ਦੇ ਤੌਰ ਤੇ ਲਾ ਲਾ ਜਾਂ ਉਹਦੇ ਆਪਾਂ ਜਿਹੜਾ ਆਪਦਾ ਅੰਦਾਜ਼ਾ ਆਪਣੇ ਵੱਲੋਂ,
ਮੰਨ ਲਓ 12 11 ਕੱਢੂਗੀ ਹਨਾ, ਜਿਹੜੇ ਹਿਸਾਬ ਨਾਲ ਤਿਆਰੀ ਹੈ ਹਨਾ। ਠੀਕ ਹੈ, ਠੀਕ ਹੈ, ਜਿਵੇਂ ਗਾਹਾਂ, ਠੀਕ ਹੈ, ਜਿਵੇਂ ਆਪਾਂ ਜੇ ਮਾਂ ਨੇ ਮੰਨ ਲਾ ਵੀ 18 19 ਦਿੱਤਾ, ਪਹਿਲੇ ਸੂਏ ਨੂੰ ਚਾਹੀਦਾ ਹੀ ਆ 12 13 ਦਾ
ਇਹਨੂੰ ਚਾਹੀਦਾ 12 ਲੀਟਰ, ਹੱਕ ਇੰਨਾ ਬਣਦਾ।
ਹੱਕ ਬਣਦਾ ਹਨਾ। ਸੋ ਕੱਦ ਮਿੱਤਰੋ ਦਰਮਿਆਨਾ, ਮਾਂ ਨਾਲੋਂ ਕੱਦ ਥੋੜਾ ਛੋਟਾ ਹਨਾ, ਮਾਂ ਦਾ ਕੱਦ ਚੰਗਾ ਹਨਾ।
ਹਾਂ, ਮਾਂ ਨਾਲ ਥੋੜਾ ਜਿਹਾ ਕੱਢ ਕੇ
ਉਹ ਸਰੀਰ ਦੀ ਬਣਤਰ, ਥਣ ਲੇਵੇ ਦੀ ਬਣਤਰ ਉਵੇਂ ਹੀ ਆ ਹਨਾ।
ਨਹੀਂ ਜੇ ਦਿਖਾਉਣੇ ਦੁਬਾਰਾ ਦਿਖਾ ਦਿੰਦੇ
ਹੈਂ, ਤੋਰੀ ਤਾਂ ਬਹੁਤ ਦਿਖਾਤੀ।
ਠੀਕ
ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਦੇ ਰੇਟ ਦੀ। ਰੇਟ ਫਿਰ ਇਹਦਾ ਕੀ ਕਰਤਾ ਜੀ?
ਆ। ਰੇਟ ਯਾਰ ਜਾਇਜ਼ ਜਿਹਾ ਹੀ ਕਰਾਂਗੇ ਆਪਾਂ, ਲੈਣ ਦੇਣ ਵਾਲਾ ਕੰਮ ਹੀ ਕਰਾਂਗੇ।
ਠੀਕ ਹੈ, ਠੀਕ ਹੈ, ਖਿੱਚ ਕੇ ਜੇ ਲਾਈ ਜਮਾ
ਹਾਂ, ਤੂੰ ਮਤਲਬ 1.28 ਕਰਨੇ।
1.28, ਮਾੜਾ ਮੋਟਾ ਮਾਣ ਤਾਣ ਕਰ ਦਿਆਂਗੇ, ਮਾਣ ਤਾਣ ਤਾਂ ਹੋ ਜੂ।
ਹਾਂ, ਮਾਨਤਾਨ ਜ਼ਰੂਰ ਕਰਨਾ। ਹਾਂ, ਮਾਨਤਾਨ ਕੋਈ ਨਾ, ਮਾਨਤਾਨ ਹੋ ਜੂ।
ਓਕੇ, 1,28,000 ਮਿੱਤਰੋ ਮੁੱਲ ਆ, ਮਾਣ ਤਾਣ ਹੋ ਜੂ। ਪਤਲੀ ਚਮੜੀ ਦੀ ਤੇ ਸਰੀਰ ਦੀ ਬਣਤਰ ਬਹੁਤ ਚੰਗੀ, ਥਣ ਲੇਵੇ ਦੀ ਪੂਰੀ ਸਾਫ਼, ਕੱਲਾ ਕੱਲਾ ਮਿੱਤਰੋ ਥਣ ਹੈ। ਅੰਦਾਜ਼ਾ ਵੀ 12 ਲੀਟਰ ਖੁੱਲਾ ਕੱਢੂਗੀ ਤੇ ਨਾ 12 11 ਲੀਟਰ ਮਿੱਤਰੋ ਕਿਸੇ ਪਾਸੇ ਨਹੀਂ ਜਾਂਦਾ ਹਨਾ।
ਦੇਣੇ
ਦਿਨ ਕਿੰਨੇ ਕੁ ਲੈ ਜੂ?
ਦਿਨ ਦੇਸੀ ਮਹੀਨੇ ਦੇ ਹਿਸਾਬ ਨਾਲ ਤਾਂ ਲਾਈਏ ਤਾਂ 1 ਭਾਦੋਂ ਨੂੰ ਪੂਰੇ ਹੁੰਦੇ ਆ, ਤੇ ਜੇ ਆਪਾਂ ਅੰਗਰੇਜ਼ੀ ਲਾਈਏ ਤਾਂ 17 ਤਰੀਕ ਨੂੰ।
ਠੀਕ ਹੈ, ਠੀਕ ਹੈ, ਅੰਗਰੇਜ਼ੀ ਲੱਗੇ 17 ਨੂੰ।
ਹਾਂ,
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ 99885
99885 52017, ਪਿੰਡ, ਹਾਂਜੀ, 9988 55 2017।
52017। ਹਾਂ, 998855 55 2017 17।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਚੰਗੇ ਤੋਂ ਚੰਗਾ ਪਸ਼ੂ ਆਪਾਂ ਲੈ ਕੇ ਆ ਰਹੇ ਹਾਂ, 12 15 18 20 ਲੀਟਰ ਵਾਲੀਆਂ ਵੀ ਤੁਹਾਨੂੰ ਆਉਂਦੇ ਦਿਨਾਂ 'ਚ ਹੋਰ ਵੀ ਆਪਾਂ ਦਿਖਾਵਾਂਗੇ। ਸੋ ਮਿਹਰਬਾਨੀ।